ਤਹਿਸੀਲ ਬੁਢਲਾਡਾ, ਡਿਸਟ੍ਰਿਕਟ ਮਾਨਸਾ, ਪਿੰਡ ਬੋਹਾ। ਇੱਧਰਲੇ ਪਾਸੇ ਬਈ ਸ਼ਹਿਰ ਹੈ ਬੋਹਾ। ਆਹ ਰੋਡ ਮੇਨ ਰੋਡ ਰਤੀਆ, ਰਤੀਏ ਤੋਂ ਬੁਢਲਾਡਾ ਰੋਡ ਲੱਗ ਜਾਂਦਾ ਗਾ। ਇੱਧਰਲੇ ਪਾਸੇ ਬਈ ਜਮਾਂ ਸਾਹਮਣੇ ਸਾਹਮਣੇ ਜਮਾਂ ਸਾਹਮਣੇ ਆਹ ਆ ਗਿਆ ਮੰਡੀ ਦਾ ਗੇਟ ਬਈ ਮੇਨ। ਇੱਥੇ ਮੰਡੀ ਹੈ। ਮੰਡੀ ਦੇ ਸਾਹਮਣੇ ਇੱਕ ਘਰ ਹੈ ਆਹ ਵਾਲਾ। ਡੇਢ ਕਨਾਲ ਆ ਬਈ, ਡੇਢ ਕਨਾਲ ਆ ਵੀ ਉਸੇ ਦੀ ਹੈ ਬੰਦੇ ਦੀ। ਤੇ ਆ ਘਰ ਬਣਿਆ ਹੋਇਆ ਗਾ, ਇਹ ਵਿਕਾਊ ਆ ਬਾਈ ਆਹ ਘਰ। ਆ ਬਾਥਰੂਮ ਬਣੇ ਹੋਏ ਨੇ ਬਾਈ। ਇੱਧਰਲੇ ਪਾਸੇ ਆ ਸਿੰਕ ਲੱਗਿਆ ਹੋਇਆ, ਬਹੁਤ ਖੁੱਲੀ ਸਪੇਸ ਆ ਜਾਂਦੀ ਹੈ ਬਾਥਰੂਮ। ਆ ਦੋ ਕਮਰੇ ਆ ਗਏ ਮੇਨ।
ਹਾਂ, ਤਿੰਨ
ਇਹਦੀ ਤਾਂ ਇਹਦੀ ਛੱਤ ਜੇ ਡਿੱਗੀ ਹੋਈ ਆ ਨਾ।
ਤਿੰਨ।
ਆ ਸਹੀ ਹੈ।
ਹੂੰ।
ਹੋਰ ਕੰਮ ਥੋੜਾ ਬਹੁਤਾ ਡੈਂਟਿੰਗ ਪੇਂਟਿੰਗ ਦਾ ਕੰਮ ਰਹਿੰਦਾ ਨਾ ਕਰਾਉਣ ਵਾਲਾ,
ਹਾਂ, ਮੈਂ ਯਾਰ ਘੰਟੇ ਹੋ ਗਿਆ।
ਡੈਂਟਿੰਗ ਪੇਂਟਿੰਗ ਦਾ ਕੰਮ ਰਹਿੰਦਾ ਬਸ। ਕਿੰਨੇ ਬਾਈ ਕਿੰਨੇ ਦੇ ਕਮਰੇ ਆ ਬਾਈ? ਕਿੰਨੇ ਬਾਈ ਕਿੰਨੇ ਦੇ ਕਮਰੇ ਆ ਬਾਈ?
ਕਿਵੇਂ? ਮੈਂ
ਸੋਲਾਂ ਬਾਰਾਂ ਦੇ ਮੇਨ ਬੈੱਡਰੂਮ ਨੇ ਬਾਈ।
ਤੇ ਆ ਵੀ ਬੈੱਡਰੂਮ ਆ ਗਿਆ ਨਾ,
ਕਮਰੇ ਬਾਹਰ ਨਾ ਕਮਰਾ ਹੈ।
ਇਹ ਵੀ ਕਮਰਾ ਸੋਲਾਂ ਬਾਰਾਂ ਦਾ ਬੈੱਡਰੂਮ ਆ,
ਹੂੰ। ਆ ਗਿਆ ਤੇ ਹਾਂ ਹਾਂ।
ਬੈੱਡ ਬੁੱਡ ਰੱਖੇ ਜਾਂਦੇ ਨੇ। ਕਾ ਆ ਗਿਆ। ਆ ਕੀ ਹੈ ਬਾਈ? ਗੈਸਟ ਰੂਮ, ਰਸੋਈ।
ਰਸੋਈ ਦਾ ਰੂਮ ਹੋਰ ਜੋ ਮਰਜ਼ੀ ਲਾ ਲਾ।
ਚਲੋ ਹਾਂ, ਇਹਦਾ ਹਜੇ ਪ੍ਰੋਪਰ ਪੱਕਾ ਪਤਾ ਨਹੀਂ ਹੈ ਨਾ। ਇਹ ਜਿਹੜੀ ਨਾਲ ਲੱਗਮੀ ਥਾਂ ਆ ਗਈ ਬਾਈ,
ਇਹ ਵੀ ਆਪਣੀ
ਇਹ
ਆਪਣੀ ਹੈ।
ਇਹ ਵੀ ਨਾਲ ਹੀ ਵੇਚੋਗੇ ਨਾ
ਮੈਂ ਨਾਲ ਲਹਾਈ ਦਾ
ਕਿ ਇਕੱਲੀ ਇੱਧਰਲੀ ਵੇਚਣੀ ਹੈ?
ਹਾਂ, ਆਹ ਕੰਧ ਤੱਕੀ ਆ, ਉਹ ਕੰਧ,
ਆਹ ਕੰਧ ਕੋ ਉਹ ਕੰਧ, ਉਹ ਕੰਧ ਤੱਕ ਹੈ, ਉਹ ਕੰਧ ਤੱਕ ਹੈ।
ਉਹ ਕੰਧ ਤੱਕ।
ਡੇਢ ਡੇਢ ਕਨਾਲ ਆ ਸ਼ਹਿਰ ਦੇ ਵਿੱਚ, ਠੀਕ ਹੈ, ਮੇਨ ਸ਼ਹਿਰ ਦੇ ਵਿੱਚ ਡੇਢ ਕਨਾਲ ਆ।
ਹਾਂ ਹਾਂ
ਆਹਾ ਜਿਹੜੀ ਮੋਟਰ ਲੱਗੀ ਹੋਈ ਹੈ, ਇਹ ਉਹਦੇ ਵਾਲੀ ਹੈ ਨਾ, ਮੇਨ ਵਾਟਰ ਬਾਕਸ ਵਾਲੀ ਹੈ, ਮੇਨ ਵਾਟਰ ਬਾਕਸ ਵਾਲੀ ਲੱਗੀ ਹੋਈ ਹੈ ਜੀ ਵਿੱਚ।
ਹਾਂ।
ਇੱਧਰ ਚੁੱਲ੍ਹਾ ਚੌਂਕਾ ਆ ਗਿਆ ਜੀ, ਇਹ ਚੁੱਲ੍ਹਾ ਚੌਂਕਾ ਜੀ।